ਤੇ ਜੇਕਰ ਸਰਕਾਰ ਕਹਿੰਦੀ ਹੈ ਕਿ ਅਸੀਂ ਸਿਰ ਦੇ ਉੱਤੇ ਬੰਨ੍ਹ ਕੇ ਪੱਗ, ਉਹ ਵੀ ਕੇਸਰੀ ਰੰਗ ਦੀ, ਕਿ ਅਸੀਂ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰਨ ਦੀ ਹੈ ਸਾਡੀ ਪਾਰਟੀ, ਆਮ ਆਦਮੀ ਪਾਰਟੀ ਹੈ, ਅਸੀਂ ਕਿਸੇ ਸਰਕਾਰ ਦੇ ਖਿਲਾਫ ਨਹੀਂ, ਪਰ ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਪੰਜਾਬ ਸਟੇਟ ਸੂਰਬੀਰ ਬਹਾਦਰ ਯੋਧਿਆਂ ਦਾ ਜਿੱਥੋਂ ਦੌਰ ਚੱਲਿਆ, ਸ਼ਹਾਦਤਾਂ ਦਾ ਦੌਰ ਚੱਲਿਆ, ਤੇ ਕੀ ਗੱਲ ਇਹ ਜਿਹੜੀਆਂ ਵੋਟਾਂ ਸ਼ਹਾਦਤਾਂ ਨਾਲੋਂ ਵੱਧ ਕੇ ਸੀ?
ਜ਼ਿਕਰ ਕੀਤਾ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਨਾ ਉਲੀਕਿਆ ਜਾਵੇ।
ਇਹਨਾਂ ਨੇ ਨਾ ਸਹੀ ਵਕਤ ਤੇ ਚੋਟ ਮਾਰੀ ਹੈ ਕਿ ਪਿੱਛੇ ਜਿਹੜੀਆਂ ਸਰਪੰਚੀ ਦੀਆਂ ਵੋਟਾਂ ਹੋਈਆਂ ਪਿੰਡ ਪਿੰਡਾਂ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਨੇ ਸ਼ਿਰਕਤ ਕੀਤੀ ਹੈ, ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਹੋਰ ਵੀ ਚੋਣਾਂ ਹੋਈਆਂ।
ਕੀ ਮਨਸ਼ਾ ਸਮਝਦੇ ਹੋ, ਕੀ ਮਨਸ਼ਾ ਹੋ ਸਕਦੀ ਸਰਕਾਰ ਦੀ? ਸਿੱਖ ਵੋਟਰ ਨਹੀਂ ਚਾਹੀਦੇ ਇਹਨਾਂ ਨੂੰ ਜਾਂ ਇਹ ਸਿੱਖਾਂ ਨੂੰ ਆਪਣੇ ਸਮਾਗਮਾਂ ਤੋਂ ਹਟਾਉਣਾ ਚਾਹੁੰਦੇ ਨੇ?
ਵੇਖੋ, ਵੋਟਰ ਤਾਂ ਇਹਨੂੰ ਹਰ ਇਹਨਾਂ ਨੂੰ ਹਰ ਹਰ ਕਿਸੇ ਕਿਸਮ ਦਾ ਚਾਹੀਦਾ। ਇਹਨਾਂ ਨੂੰ ਸਿੱਖ ਵੀ ਚਾਹੀਦੇ ਨੇ, ਈਸਾਈ ਵੀ ਚਾਹੀਦੇ ਨੇ। ਇਹ ਵੀ ਹੋ ਸਕਦਾ ਕਿ ਪੰਜੀ ਤਰੀਕ ਨੂੰ ਜਿਹੜਾ ਕ੍ਰਿਸਮਸ ਆਉਂਦਾ ਵਾ, ਉਸ ਤੋਂ ਪਹਿਲੇ ਕੀ ਈਸਾਈਆਂ ਦੀਆਂ ਵੋਟਾਂ ਵੀ ਲੈਣੀਆਂ ਚਾਹੁੰਦੇ। ਅੱਜ ਮੈਂ ਇਹ ਗੱਲ ਕਹਿਣਾ ਕਿ ਜਿਵੇਂ ਤੁਸੀਂ ਮੀਡੀਆ ਵਾਲੇ ਸੱਜਣ ਜੇ ਸਾਡੇ ਤੋਂ ਸਵਾਲ ਪੁੱਛਣ ਦੇ, ਤੇ ਮੀਡੀਆ ਉੱਥੇ ਜਾ ਕੇ ਇਹਨਾਂ ਨੂੰ ਜ਼ਰੂਰ ਪੁੱਛੇਗਾ ਕਿ ਵੀ ਤੁਸੀਂ ਅੱਗੇ ਪਿੱਛੇ ਜੇਕਰ ਰੱਖ ਦਿੰਦੇ ਤੇ ਇਹ ਗੁਰੂ ਦੀਆਂ ਗੁਰੂ ਦੀਆਂ ਅਸੀਸਾਂ ਲੈ ਕੇ ਜਾਂਦੇ, ਛੋਟੇ ਸਾਹਿਬਜ਼ਾਦਿਆਂ ਦੀਆਂ ਅਸੀਸਾਂ ਲੈ ਕੇ ਜਾਂਦੇ। ਤੇ ਜੇਕਰ ਤੁਸੀਂ ਹੁਣ ਸ਼ਹਾਦਤਾਂ ਦੇ ਦੌਰ ਦੇ ਵਿੱਚ ਹੀ ਇਲੈਕਸ਼ਨ ਰੱਖ ਦਿੱਤੀ ਹੈ, ਤੁਸੀਂ ਪਹਿਲਾਂ ਕੀਤਾ ਇਹ ਇਹ ਕਿ ਇਹ ਗੱਲ ਆਖੀ ਸੀ ਕਿ ਇਲੈਕਸ਼ਨਾਂ ਦੇ ਵਿੱਚ ਲੱਡੂ ਵੰਡੇ ਜਾਂਦੇ ਨੇ, ਲੱਡੂ ਤਾਂ ਵੰਡੇ ਹੀ ਜਾਂਦੇ ਨੇ, ਪਰ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਰਾਬ ਪੀਤੀ ਜਾਂਦੀ ਹੈ। ਇਹਨਾਂ ਨੇ ਹਥੌੜੇ ਦੇ ਉੱਤੇ ਗਰਮ ਸੀਗਾ ਹਥੌੜਾ, ਇਹਨਾਂ ਨੇ ਮਾਰ ਦਿੱਤਾ, ਕਿਉਂਕਿ ਪਿੱਛੋਂ ਸਰਪੰਚੀ ਦੀਆਂ ਇਲੈਕਸ਼ਨ ਆਈਆਂ, ਹੋਰ ਇਲੈਕਸ਼ਨ ਆਈਆਂ, ਕਿ ਹੁਣ ਮਤਲਬ ਕਿ ਕੰਮ ਗਰਮ ਹੈ ਤੇ ਮਾਰ ਦਿਓ।
ਇੱਕੀ ਤਰੀਕ ਨੂੰ ਪੰਜਾਬ ਭਰ ਦੇ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਕਰੀਬ ਕਰੀਬ ਇਸ ਸਰਕਾਰ ਨੂੰ ਤਿੰਨ ਸਾਲ ਹੋਣ ਜਾ ਰਹੇ ਨੇ, ਤਾਂ ਹੁਣ ਆ ਕੇ ਇਹ ਚੋਣਾਂ ਦਾ ਸਰਕਾਰ ਨੂੰ ਖਿਆਲ ਆਇਆ, ਪਰ ਉੱਥੇ ਹੀ ਇਹ ਤਰੀਕ ਇਹਨਾਂ ਨੇ ਐਸੀ ਉਲੀਕ ਦਿੱਤੀ ਹੈ ਜਦੋਂ ਸਿੱਖਾਂ ਦੇ ਸ਼ਹੀਦੀ ਪੰਦਰਵਾੜੇ ਹੁੰਦੇ ਨੇ, ਵੱਡੇ ਸਾਹਿਬਜ਼ਾਦਿਆਂ ਦੀ, ਛੋਟੇ ਸਾਹਿਬਜ਼ਾਦੇ ਦੇ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਦੀਆਂ ਸ਼ਹੀਦੀਆਂ ਹੁੰਦੀਆਂ ਨੇ। ਸੋ ਉਸ ਬਾਬਤ ਜੇਕਰ ਕਹਿ ਲਈਏ ਤਾਂ ਕਈ ਸਿੱਖੀ ਬੁੱਧੀਜੀਵਾਂ ਨੇ ਇਸ ਦਾ ਵਿਰੋਧ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਵੀ ਸਰਕਾਰ ਨੂੰ ਇੱਕ ਚਿੱਠੀ ਜਾਰੀ ਕੀਤੀ ਹੈ ਕਿ ਇਹ ਚੋਣਾਂ ਦੀ ਜਿਹੜੀ ਤਰੀਕ ਆ ਉਹ ਅੱਗੇ ਕੀਤੀ ਜਾਵੇ। ਪਰ ਫਿਲਹਾਲ ਜੇਕਰ ਗੱਲ ਕਰ ਲਈਏ ਤਾਂ ਸਰਕਾਰਾਂ ਦੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਕੰਪੇਨਿੰਗ, ਉਸ ਨੂੰ ਧਿਆਨ ਵਿੱਚ ਰੱਖਦਿਆਂ ਜੇਕਰ ਕਹੀਏ ਤਾਂ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚ ਰਹੀ ਹੈ। ਕਈ ਜਿਹੜੇ ਕਾਉਂਸਲਰ ਨੇ ਉਹ ਜਿੱਤਣਗੇ, ਉਹ ਮਿੱਠਾ ਵੀ ਛਕਣਗੇ, ਢੋਲ ਦੇ ਨਾਲ ਆਪਣੀ ਖੁਸ਼ੀ ਵੀ ਮਨਾਉਣਗੇ। ਇਹ ਦਿਨਾਂ ਦੇ ਵਿੱਚ ਸਿੱਖਾਂ ਦੇ ਮਨਾਂ ਨੂੰ ਜ਼ਰੂਰ ਵਲੂੰਧਰਿਆ ਜਾਵੇਗਾ। ਇਸ ਬਾਬਤ ਗੱਲਬਾਤ ਕਰਦੇ ਹਾਂ, ਮੇਰੇ ਨਾਲ ਸਿੱਖ ਆਗੂ ਭਾਈ ਮਨਪ੍ਰੀਤ ਸਿੰਘ ਮੌਜੂਦ ਹੈਗੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਦੇਖਦੇ ਹੋ ਇਹ ਸ਼ਹੀਦੀ ਪੰਦਰਵਾੜੇ ਦੇ ਵਿੱਚ ਜੋ ਤਰੀਕ ਉਲੀਕੀ ਗਈ ਆ ਭਗਵੰਤ ਮਾਨ ਸਰਕਾਰ ਵੱਲੋਂ, ਸੋ ਇਸ ਬਾਬਤ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਦੇਖੋ, ਸਰਕਾਰ ਨੂੰ ਬਖੂਬੀ ਤੌਰ ਤੇ ਪਤਾ ਹੈ ਪੰਜਾਬ ਦੀ ਸਰਕਾਰ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਕਿ ਪੰਜਾਬ ਸਟੇਟ ਜਿਹਦੇ ਉੱਤੇ ਸ਼ਹਾਦਤਾਂ ਦਾ ਜਿਹੜਾ ਦੌਰ ਚੱਲਿਆ, ਇਸੇ ਮਹੀਨੇ ਚੱਲਿਆ, ਤੇ ਜਿਹੜਾ ਸ਼ਹਾਦਤਾਂ ਦਾ ਦੌਰ ਚੱਲਿਆ, ਛੇ ਪੌ ਦਾ ਮਤਲਬ ਹੈ ਕਿ ਵੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਦਾ ਕਿਲ੍ਹਾ ਛੱਡਦੇ ਆ, ਉਹ ਛੇ ਪੌ ਅੱਜ ਦੀ ਤਰੀਕ ਦੇ ਵਿੱਚ ਇੱਕੀ ਤਰੀਕ ਬਣਦੀ ਹੈ, ਇੱਕੀ ਦਸੰਬਰ ਨੂੰ। ਤੇ ਜੇਕਰ ਸਰਕਾਰ ਕਹਿੰਦੀ ਹੈ ਕਿ ਅਸੀਂ ਸਿਰ ਦੇ ਉੱਤੇ ਬੰਨ੍ਹ ਕੇ ਪੱਗ, ਉਹ ਵੀ ਕੇਸਰੀ ਰੰਗ ਦੀ, ਕਿ ਅਸੀਂ ਸਿੱਖ ਕੌਮ ਨੂੰ ਰੀਪ੍ਰਜੈਂਟ ਕਰਨ ਦੀ ਹੈ ਸਾਡੀ ਪਾਰਟੀ, ਆਮ ਆਦਮੀ ਪਾਰਟੀ ਹੈ, ਅਸੀਂ ਕਿਸੇ ਸਰਕਾਰ ਦੇ ਖਿਲਾਫ ਨਹੀਂ, ਪਰ ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਪੰਜਾਬ ਸਟੇਟ ਸੂਰਬੀਰ ਬਹਾਦਰ ਯੋਧਿਆਂ ਦਾ ਜਿੱਥੋਂ ਦੌਰ ਚੱਲਿਆ, ਸ਼ਹਾਦਤਾਂ ਦਾ ਦੌਰ ਚੱਲਿਆ, ਤੇ ਕੀ ਗੱਲ ਇਹ ਜਿਹੜੀਆਂ ਵੋਟਾਂ ਸ਼ਹਾਦਤਾਂ ਨਾਲੋਂ ਵੱਧ ਕੇ ਸੀ? ਫਿਰ ਇਹ ਤੋਂ ਇਹੀ ਸਾਬਤ ਹੁੰਦਾ ਕਿ ਜਿਹੜੀਆਂ ਸ਼ਹਾਦਤਾਂ ਨੇ ਇਹਨਾਂ ਵਾਸਤੇ ਉਹਦਾ ਤੋਲ ਥੋੜ੍ਹਾ ਨੀਵਾਂ ਰਹਿ ਗਿਆ ਤੇ ਵੋਟਾਂ ਦਾ ਤੋਲ ਉੱਪਰ ਹੋ ਗਿਆ।
ਕੀ ਕਾਰਨ ਸਮਝਦੇ ਹੋ ਕਿਉਂ ਇਹ ਦਿਨਾਂ ਦੇ ਵਿੱਚ ਇਹ ਜਿਹੜੀ ਪ੍ਰੋਗਰਾਮ ਨੇ ਉਲੀਕੇ ਗਏ ਨੇ, ਜਾਂ ਜਦੋਂ ਕੋਈ ਕੌਂਸਲਰ ਜਿੱਤੇਗਾ ਖੁਸ਼ੀ ਦੇ ਵਿੱਚ ਮਿੱਠੇ ਵੀ ਖਾਧੇ ਜਾਣਗੇ, ਢੋਲ ਵੀ ਵਜਾਏ ਜਾਣਗੇ, ਹਾਰ ਨਾਲ ਸਰੋਪਿਆਂ ਨਾਲ ਸਨਮਾਨਿਤ ਕੀਤਾ ਜਾਊਗਾ? ਸੋ ਕਿੱਦਾਂ ਦੇਖਦੇ ਹੋ ਸ਼ਹਾਦਤ ਦੇ ਦਿਨ ਆ, ਹਾਲਾਂਕਿ ਇਹ ਦਿਨਾਂ ਦੇ ਵਿੱਚ ਜਥੇਦਾਰ ਸਾਹਿਬ ਨੇ ਵੀ ਇਹ ਜ਼ਿਕਰ ਕੀਤਾ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਨਾ ਉਲੀਕਿਆ ਜਾਵੇ।
ਇਹਨਾਂ ਨੇ ਨਾ ਸਹੀ ਵਕਤ ਤੇ ਚੋਟ ਮਾਰੀ ਹੈ ਕਿ ਪਿੱਛੇ ਜਿਹੜੀਆਂ ਸਰਪੰਚੀ ਦੀਆਂ ਵੋਟਾਂ ਹੋਈਆਂ ਪਿੰਡ ਪਿੰਡਾਂ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਨੇ ਸ਼ਿਰਕਤ ਕੀਤੀ ਹੈ, ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਹੋਰ ਵੀ ਚੋਣਾਂ ਹੋਈਆਂ, ਤੇ ਇਹ ਜਿਹੜੀਆਂ ਕੌਂਸਲਰ ਦੀਆਂ ਇਲੈਕਸ਼ਨਾਂ ਜਿਹੜੀਆਂ ਪਹਿਲੇ ਹੁੰਦੀਆਂ ਸੀ ਨਾ, ਉਹ ਅਕਤੂਬਰ ਦੇ ਮਹੀਨੇ ਹੁੰਦੀਆਂ ਸੀ, ਅਕਤੂਬਰ ਜਾਂ ਨਵੰਬਰ ਦੇ ਮਹੀਨੇ। ਅਕਤੂਬਰ ਦੇ ਨਵੰਬਰ ਦੇ ਮਹੀਨੇ ਹੋ ਕੇ ਤੇ ਵਿਹਲੇ ਹੋ ਜਾਂਦੇ ਸੀ, ਤੇ ਜਿਹੜਾ ਆਖਰੀ ਮਹੀਨਾ ਸੀ ਉਸ ਨੂੰ ਪਿਛਲੀਆਂ ਸਰਕਾਰਾਂ ਨੇ ਸ਼ਹਾਦਤਾਂ ਦਾ ਮਹੀਨਾ ਆਖਿਆ। ਤੇ ਇਹ ਸਰਕਾਰ ਨੇ ਜਿਹੜੀ ਇਹ ਸਹੀ ਸਮੇਂ 'ਤੇ ਚੋਟ ਮਾਰੀ ਹੈ, ਉਹ ਇਸ ਵਾਸਤੇ ਮਾਰੀ, ਮੈਨੂੰ ਐਂ ਲੱਗਦਾ ਜਾਂ ਸੋ ਹੋਰ ਵਿਦਵਾਨਾਂ ਦੇ ਅਨੁਸਾਰ ਕਹਿੰਦੇ ਹੁੰਦੇ ਕਿ ਵੀ ਜਿਸ ਵਕਤ ਇਕੱਠ ਜ਼ਿਆਦਾ ਹੋਣਾ। ਹੁਣ ਸਭ ਤੋਂ ਜ਼ਿਆਦਾ ਇਕੱਠ ਕਿੱਥੇ ਹੋਣਾ ਹੈ?
ਫਤਿਹਗੜ੍ਹ ਸਾਹਿਬ,
ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ, ਜਿੱਥੋਂ ਅਨੰਦਪੁਰ ਦੇ ਕਿਲ੍ਹੇ ਤੋਂ ਅਨੰਦਪੁਰ ਛੱਡਿਆ ਕਲਗੀਆਂ ਵਾਲੇ ਪਾਤਸ਼ਾਹ ਨੇ, ਸਰਸਾ ਨਦੀ 'ਤੇ ਪਹੁੰਚੇ, ਫਿਰ ਉੱਥੋਂ ਹੁੰਦੇ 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 ਹੋਏ ਸਾਰਾ ਮਾਲਵੇ ਦਾ ਏਰੀਆ ਘੁੰਮਿਆ, ਮੋਰਿੰਡੇ ਤੋਂ ਲੈ ਕੇ ਅੱਗੇ ਫਿਰ ਸਰਹੰਦ ਤੱਕ ਪਹੁੰਚੇ ਨੇ, ਫਿਰ ਚਮਕੌਰ ਦੀ ਗੜ੍ਹੀ ਆਉਂਦੀ ਹੈ। ਇਹ ਸਾਰਾ ਸ਼ਹਾਦਤਾਂ ਦਾ ਦੌਰ ਸਾਰੇ ਪੰਜਾਬ ਦੇ ਵਿੱਚੋਂ ਘੁੰਮਦਾ ਹੋਇਆ ਉੱਥੋਂ ਤੱਕ ਪਹੁੰਚਿਆ, ਖਾਸ ਕਰਕੇ ਮਾਲਵਾ ਏਰੀਆ। ਤੇ ਫਿਰ ਇਹ ਸਰਕਾਰ ਦੀ ਹੋਂਦ ਕਿੱਥੋਂ ਸ਼ੁਰੂ ਹੋਈ ਹੈ? ਸਾਡੇ ਸੀ ਐਮ ਸਾਹਿਬ ਕਿੱਥੋਂ ਦੇ ਨੇ? ਮਾਲਵੇ ਦੇ। ਇਹ ਗੱਲ ਇਹਨਾਂ ਨੂੰ ਸੋਚਣੀ ਚਾਹੀਦੀ ਹੈ ਕਿ ਮਾਲਵੇ ਦੇ ਵਿੱਚ ਥਾਂ ਥਾਂ ਤੇ ਖੂਨ ਡੁੱਲਿਆ, ਜਿੱਥੋਂ ਅਨੰਦਪੁਰ ਸਾਹਿਬ ਤੋਂ ਨਿਕਲੇ ਨੇ, ਨਿਕਲਦੇ ਨਿਕਲਦੇ ਸ੍ਰੀ ਫਤਿਹਗੜ੍ਹ ਸਾਹਿਬ ਤੇ ਜਾ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਉਸ ਤੋਂ ਪਹਿਲਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਹੁੰਦੀ ਹੈ, ਉਸ ਤੋਂ ਪਹਿਲਾਂ ਸਰਸਾ ਨਦੀ ਤੇ ਸ਼ਹਾਦਤਾਂ ਦਾ ਦੌਰ ਚੱਲਦਾ, ਜੰਗ ਯੁੱਧ ਹੁੰਦੇ ਨੇ, ਸਾਰਾ ਮਾਲਵੇ ਦੀ ਧਰਤੀ ਉੱਥੇ ਖੂਨ ਦੇ ਨਾਲ ਲੱਥਪੱਥ ਹੈ। ਤੇ ਸੀ ਐਮ ਸਾਹਿਬ ਨੇ ਉਸੇ ਮਹੀਨੇ ਇਲੈਕਸ਼ਨ ਰੱਖ ਦਿੱਤੀ ਹੈ।
ਕੀ ਮਨਸ਼ਾ ਸਮਝਦੇ ਹੋ, ਕੀ ਮਨਸ਼ਾ ਹੋ ਸਕਦੀ ਸਰਕਾਰ ਦੀ? ਸਿੱਖ ਵੋਟਰ ਨਹੀਂ ਚਾਹੀਦੇ ਇਹਨਾਂ ਨੂੰ ਜਾਂ ਇਹ ਸਿੱਖਾਂ ਨੂੰ ਆਪਣੇ ਸਮਾਗਮਾਂ ਤੋਂ ਹਟਾਉਣਾ ਚਾਹੁੰਦੇ ਨੇ?
ਵੇਖੋ, ਵੋਟਰ ਤਾਂ ਇਹਨੂੰ ਹਰ ਇਹਨਾਂ ਨੂੰ ਹਰ ਹਰ ਕਿਸੇ ਕਿਸਮ ਦਾ ਚਾਹੀਦਾ ਹੈ। ਇਹਨਾਂ ਨੂੰ ਸਿੱਖ ਵੀ ਚਾਹੀਦੇ ਨੇ, ਈਸਾਈ ਵੀ ਚਾਹੀਦੇ ਨੇ। ਇਹ ਵੀ ਹੋ ਸਕਦਾ ਕਿ ਪੰਜੀ ਤਰੀਕ ਨੂੰ ਜਿਹੜਾ ਕ੍ਰਿਸਮਸ ਆਉਂਦਾ ਵਾ, ਉਸ ਤੋਂ ਪਹਿਲੇ ਕੀ ਈਸਾਈਆਂ ਦੀਆਂ ਵੋਟਾਂ ਵੀ ਲੈਣੀਆਂ ਚਾਹੁੰਦੇ ਆ। ਦੇਖੋ, ਮੈਂ ਜਿੱਥੋਂ ਤੱਕ ਸਮਝ ਰਿਹਾ ਨਾ, ਜਿਹੜੀ ਇਹ ਰਾਜਨੀਤੀ ਹੈ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ ਧਰਮ ਦੇ ਨਾਲ। ਪਰ ਛੇਵੇਂ ਪਾਤਸ਼ਾਹ ਨੇ ਜਿਵੇਂ ਦੋ ਨਿਸ਼ਾਨ ਸਾਹਿਬ ਲਾਏ ਸੀ ਮੀਰੀ ਤੇ ਪੀਰੀ ਦਾ, ਕਿ ਰਾਜਨੀਤੀ ਵੀ ਉਦੋਂ ਤੱਕ ਚੱਲ ਸਕਦੀ ਹੈ ਜਿੰਨਾ ਚਿਰ ਤੱਕ ਉਹਦੇ ਨਾਲ ਭਗਤੀ ਆ ਉਹਦੇ ਨਾਲ। ਖਾਸ ਕਰਕੇ ਜਦੋਂ ਆਪਾਂ ਪੰਜਾਬ ਸਟੇਟ 'ਚ ਰਹਿ ਰਹੇ ਹਾਂ, ਪੰਜਾਬ ਸਟੇਟ ਦੇ ਇਲੈਕਸ਼ਨ ਨੇ। ਹੁਣ ਪੰਜਾਬ ਸਟੇਟ ਦੇ ਇਲੈਕਸ਼ਨ ਇਸੇ ਮਹੀਨੇ ਕਰਾਉਣ ਦਾ ਇਹੀ ਹੋ ਸਕਦਾ ਕਿ ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ ਬਾਰ-ਬਾਰ, ਤੇ ਜੇਕਰ ਫਿਰ ਸਿੱਖ ਬਾਗੀਪੁਣੇ ਦੀ ਗੱਲ ਕਰਨ ਤੇ ਫਿਰ ਕਹਿੰਦੇ ਜੀ ਅੱਤਵਾਦੀ ਹੈ। ਤੇ ਕਹਿਣ ਦਾ ਭਾਵ ਇਹ ਹੈ ਕਿ ਇਹ ਅੱਗੇ ਪਿੱਛੇ ਵੀ ਰੱਖ ਸਕਦੇ ਸੀ ਡੇਟ। ਅਠਾਈ ਤਰੀਕ ਤੱਕ ਸ਼ਹਾਦਤਾਂ ਦਾ ਦੌਰ ਚੱਲਦਾ, ਅਠਾਈ ਤਰੀਕ ਨੂੰ ਅਠਾਈ ਤਰੀਕ ਤੱਕ ਦੌਰ ਚੱਲਦਾ ਹੀ ਚੱਲਦਾ, ਠੀਕ ਹੈ ਜੀ। ਉਸ ਤੋਂ ਬਾਅਦ ਜਾਂ ਤਾਂ ਇਹ ਰੱਖ ਲੈਂਦੇ ਨਵੰਬਰ ਦੇ ਮਹੀਨੇ, ਪਰ ਇਹਨਾਂ ਨੇ ਸਰਪੰਚੀ ਦੀਆਂ ਇਲੈਕਸ਼ਨਾਂ ਵੀ ਲੇਟ ਕਰਾਈਆਂ, ਪਿਛਲੇ ਮਹੀਨੇ ਹੋਈਆਂ।
ਅੱਛਾ, ਇਸ ਤੋਂ ਪਹਿਲਾਂ ਜੇਕਰ ਗੱਲ ਕਰਾਂ, ਐਮਪੀ ਦੀਆਂ ਚੋਣਾਂ ਹੋਈਆਂ ਚਾਰ ਜੂਨ ਨੂੰ, ਉਸ ਦੇ ਰਿਜ਼ਲਟ ਆਏ, ਕਈਆਂ ਨੇ ਖੁਸ਼ੀ ਨਾਲ ਢੋਲ ਵਜਾਏ, ਹਾਲਾਂਕਿ ਉਦੋਂ ਘੱਲੂਘਾਰੇ ਦਾ ਸਮਾਂ ਸੀਗਾ, ਜੂਨ ਦਾ ਮਹੀਨਾ ਸੀਗਾ, ਉਦੋਂ ਕਈਆਂ ਨੇ ਢੋਲ ਵਜਾ ਕੇ ਖੁਸ਼ੀ ਦੇ ਦਿਨ ਵੀ ਮਨਾਏ। ਉਹ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ ਅੱਜ ਵੀ ਆਪਾਂ ਕਹਿੰਦੇ ਆ ਨਾ ਚੁਰਾਸੀ ਭੁੱਲਣ ਯੋਗ ਆ ਨਾ ਬਖਸ਼ਣ ਯੋਗ ਆ, ਪਰ ਉਦੋਂ ਵੀ ਸਿੱਖਾਂ ਨਾਲ ਇਹ ਵਤੀਰਾ ਕੀਤਾ ਗਿਆ।
ਜੀ।
ਹੁਣ ਮੁੜ ਤੋਂ ਸਰਕਾਰ ਇਹ ਕੁਝ ਕਰਨਾ ਚਾਹੁੰਦੀ ਹੈ?
ਸਰਕਾਰ, ਮੈਨੂੰ ਤਾਂ ਇਹ ਇਹ ਸਰਕਾਰ ਦੀ ਇਹ ਨਹੀਂ ਸਮਝ ਲੱਗਦੀ ਕਿ ਅਸੀਂ ਸਿਰ ਦੇ ਉੱਤੇ ਪੱਗ ਬੰਨ੍ਹ ਕੇ ਕੇਸਰੀ ਨਿਸ਼ਾਨ ਸਾਹਿਬ, ਕਿਉਂਕਿ ਆਮ ਆਮ ਆਦਮੀ ਪਾਰਟੀ ਦਾ ਜਿਹੜਾ ਸਿੰਬਲ ਆ ਉਹ ਰੰਗ ਕੇਸਰੀ ਹੈ, ਠੀਕ ਹੈ, ਤੇ ਕੇਸਰੀ ਰੰਗ ਦੀਆਂ ਪੱਗਾਂ ਬੰਨ੍ਹ ਕੇ ਕੀ ਗੱਲ। ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜੇਕਰ ਭਗਵੰਤ ਮਾਨ ਸਾਹਿਬ ਇਹ ਸ਼ਹਾਦਤਾਂ ਦੇ ਦੌਰ ਦੇ ਵਿੱਚ ਇਹ ਚੀਜ਼ ਨਾ ਰੱਖਦੇ, ਸਾਡੇ ਮਾਣਯੋਗ ਸੀ ਐਮ ਸਾਹਿਬ, ਤਾਂ ਇਹਨਾਂ ਦੀ ਪਾਰਟੀ ਦਾ ਜਿਹੜਾ ਰੁਤਬਾ ਸੀ ਹੋਰ ਉੱਚਾ ਹੋ ਜਾਣਾ। ਪਬਲਿਕ ਨੇ ਕਹਿਣਾ ਸੀ ਕਿ ਐਸੀ ਪਾਰਟੀ ਆਈ ਹੈ ਜਿਨ੍ਹਾਂ ਨੇ ਸ਼ਹਾਦਤਾਂ ਨੂੰ ਵਾਕਈ ਮੰਨਿਆ।
ਅੱਛਾ ਜੀ, ਠੀਕ ਹੈ, ਆਪਾਂ ਮੰਨਦੇ ਹਾਂ ਪਿਛਲੀ ਵਾਰ ਜਦੋਂ ਇਹ ਦਿਨ ਆਏ ਸ਼ਹੀਦੀਆਂ ਦੇ, ਉਦੋਂ ਇਹਨਾਂ ਨੇ ਮਹਾਤਮੀ ਧੁਨ ਵਜਾਈ ਸ਼੍ਰੀ ਫਤਿਹਗੜ੍ਹ ਸਾਹਿਬ ਇਹਨਾਂ ਦਾ ਪਰਿਵਾਰ ਦਰਸ਼ਨ ਕਰਨ ਗਿਆ।
ਜੀ, ਜੀ ਜੀ।
ਅੱਜ ਕਿਹੜੇ ਮੂੰਹ ਨਾਲ ਦਰਸ਼ਨ ਕਰਨ ਜਾਣਗੇ?
ਅੱਜ ਮੈਂ ਇਹ ਗੱਲ ਕਹਿਣਾ ਕਿ ਜਿਵੇਂ ਤੁਸੀਂ ਮੀਡੀਆ ਵਾਲੇ ਸੱਜਣ ਜੇ ਸਾਡੇ ਤੋਂ ਸਵਾਲ ਪੁੱਛਣ ਦੇ, ਤੇ ਮੀਡੀਆ ਉੱਥੇ ਜਾ ਕੇ ਇਹਨਾਂ ਨੂੰ ਜ਼ਰੂਰ ਪੁੱਛੇਗਾ ਕਿ ਵੀ ਤੁਸੀਂ ਅੱਗੇ ਪਿੱਛੇ ਜੇਕਰ ਰੱਖ ਦਿੰਦੇ ਤੇ ਇਹ ਗੁਰੂ ਦੀਆਂ ਗੁਰੂ ਦੀਆਂ ਅਸੀਸਾਂ ਲੈ ਕੇ ਜਾਂਦੇ, ਛੋਟੇ ਸਾਹਿਬਜ਼ਾਦਿਆਂ ਦੀਆਂ ਅਸੀਸਾਂ ਲੈ ਕੇ ਜਾਂਦੇ, ਤੇ ਜੇਕਰ ਤੁਸੀਂ ਹੁਣ ਸ਼ਹਾਦਤਾਂ ਦੇ ਦੌਰ ਦੇ ਵਿੱਚ ਹੀ ਇਲੈਕਸ਼ਨ ਰੱਖ ਦਿੱਤੀ ਹੈ। ਤੁਸੀਂ ਪਹਿਲਾਂ ਕੀਤਾ ਕਿ ਇਹ ਇਹ ਕਿ ਇਹ ਗੱਲ ਆਖੀ ਸੀ ਕਿ ਇਲੈਕਸ਼ਨਾਂ ਦੇ ਵਿੱਚ ਲੱਡੂ ਵੰਡੇ ਜਾਂਦੇ ਨੇ। ਲੱਡੂ ਤਾਂ ਵੰਡੇ ਹੀ ਜਾਂਦੇ ਨੇ, ਪਰ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਰਾਬ ਪੀਤੀ ਜਾਂਦੀ ਹੈ ਜੀ।
ਹੋਰ ਕਿਸਮ ਦੇ ਨਸ਼ੇ ਜਿਹੜੇ ਉੱਥੇ ਮਤਲਬ ਕਿ ਐਸ਼ੋ ਆਰਾਮ ਦਾ ਪੂਰਾ ਹੁੰਦਾ ਪ੍ਰੋਗਰਾਮ ਹੁਣ, ਕਿਉਂਕਿ ਵੋਟਰ ਖਿੱਚਣੇ ਨੇ, ਸਾਰਿਆਂ ਨੂੰ ਸ਼ਰਾਬ ਦੀਆਂ ਬੋਤਲਾਂ ਪਹੁੰਚਦੀਆਂ, ਫੇਰ ਹੀ ਵੋਟਰ ਆਉਣਗੇ। ਅਤੇ ਕਈ ਜੈਸੇ ਕਈ ਕਈ ਜਿਹੜੇ ਵੋਟਰ ਸਾਰੇ ਵੀ ਮਾੜੇ ਨਹੀਂ ਹੁੰਦੇ, ਕਈ ਦਿਲੋਂ ਕਰਦੇ ਨੇ। ਪਰ ਕਹਿਣ ਦਾ ਭਾਵ ਇਹ ਹੈ ਕਿ ਵੀ ਹੈ ਤੇ ਮਨੋਰੰਜਨ ਕਰਨਗੇ ਤੇ ਫੇਰ ਹੀ ਵੋਟਰ ਆਉਣਗੇ। ਅਤੇ ਜੇਕਰ ਆਪਾਂ ਸ਼ਹਾਦਤਾਂ ਦੇ ਦੌਰ ਦੇ ਵਿੱਚ ਮਨੋਰੰਜਨ ਵਾਲੀਆਂ ਚੀਜ਼ਾਂ ਰੱਖ ਰਹੇ ਹਾਂ, ਕਹਿਣ ਦਾ ਭਾਵ ਹੈ ਕਿ ਵੀ ਸਾਨ ਸਾਡੇ ਦਿਲ ਦੇ ਵਿੱਚ ਹਮਦਰਦੀ ਕੋਈ ਨਹੀਂ, ਸ਼ਹਾਦਤਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਹੁਣ ਕੀ ਲੱਗਦਾ ਹੈ ਕਿਸ ਤਰੀਕੇ ਨਾਲ ਸਿੱਖ ਵੋਟਰ ਜਿਹੜੇ ਨੇ ਉਹ ਆਪਣੇ ਸਮਾਗਮ ਛੱਡ ਕੇ ਵੋਟਾਂ ਪਾਉਣ ਜਾਣਗੇ? ਲੱਗਦਾ ਇਹ ਚੀਜ਼ ਹੈਗੀ ਹੈ?
ਮੈਂ ਮੈਨੂੰ ਮੈਨੂੰ ਤਾਂ ਇਹ ਚੀਜ਼ ਨਹੀਂ ਸਮਝ ਆਉਂਦੀ ਕਿ ਵੀ ਉਹ ਕਿਹੜੇ ਸਿੱਖ ਹੁੰਦੇ ਆ ਜਿਨ੍ਹਾਂ ਨੂੰ ਸ਼ਹਾਦਤਾਂ ਭੁੱਲ ਜਾਂਦੀਆਂ ਅਤੇ ਸ਼ਹਾਦਤਾਂ ਤੋਂ ਪਹਿਲਾਂ ਹੀ ਜਾ ਕੇ ਉੱਥੇ ਨੱਚਦੇ ਟੱਪਦੇ ਆ, ਅਸ਼ਤ ਅਸ਼ਤਬਾਈ ਚਲਾਉਂਦੇ ਆ, ਸਭ ਕੁਝ ਕਰਦੇ ਆ ਕਿ ਆਪਣੇ ਜਿਹੜੇ ਕੈਂਡੀਡੇਟ ਵਾਸਤੇ ਵੋਟਾਂ ਮੰਗਦੇ ਆ। ਪਰ ਕਦੀ ਇਹ ਵੋਟਰਾਂ ਨੂੰ ਪੁੱਛੋ ਕਿ ਸ਼ਹਾਦਤਾਂ ਦੇ ਦੌਰ ਦੇ ਵਿੱਚ ਕਦੀ ਜਾ ਕੇ ਇਹਨਾਂ ਨੇ ਜਲੂਸ ਕੱਢਿਆ ਕਿ ਵੀ ਇਸ ਦਿਨਾਂ ਦੇ ਵਿੱਚ ਲਗਜ਼ਰੀ ਲਾਈਫ ਸਟਾਈਲ ਛੱਡ ਕੇ ਅਸੀਂ ਕੋਈ ਸਮਾਗਮ ਕਰਾਈਏ?
ਕਈ ਸਿੱਖਾਂ ਦੇ ਤਾਂ ਪ੍ਰਤੀ ਇੰਨਾ ਪਿਆਰ ਹੈ ਕਿ ਉਹ ਤੇ ਇਹ ਸੱਤ ਅੱਠ ਦਿਨ ਭੁੰਜੇ ਸੌਂਦੇ ਆ, ਨੰਗੇ ਪੈਰੀ ਰਹਿੰਦੇ ਆ, ਭਗਤੀ ਕਰਦੇ ਆ ਜਿੰਨਾ ਵੀ ਹੁੰਦਾ।
ਬਿਲਕੁਲ।
ਪਰ ਇੱਕ ਪਾਸੇ ਜੇਕਰ ਇਹਨਾਂ ਦੀ ਤਸਵੀਰ ਦੇਖੀਏ ਤਾਂ ਇਹ ਆਤਿਸ਼ਬਾਜ਼ੀਆਂ ਜਾਂ ਢੋਲ ਬਾਜਿਆਂ ਨਾਲ ਇਹ ਦਿਨਾਂ ਦੇ ਵਿੱਚ ਆਪਣੇ ਦਿਨ ਗੁਜ਼ਾਰਦੇ ਨੇ।
ਬਿਲਕੁਲ ਜੀ, ਗੁਜ਼ਾਰਦੇ ਜੀ, ਪੂਰੀ ਐਸ਼ੋ ਆਰਾਮ ਦੀ ਜ਼ਿੰਦਗੀ ਆ ਇਹਨਾਂ ਨੂੰ। ਹਾਂ, ਜੇਕਰ ਇਹਨਾਂ ਨੇ ਇਲੈਕਸ਼ਨ ਰੱਖਣੇ ਹੀ ਸੀਗੇ, ਇਹਨਾਂ ਨੂੰ ਇਹ ਕਰਨਾ ਚਾਹੀਦਾ ਕਿ ਹਰ ਕਿਸੇ ਸਮਾਗਮ ਦੇ ਉੱਤੇ ਸ਼ਹੀਦਾਂ ਦੇ ਪੋਸਟਰ ਹੁੰਦੇ, ਛੋਟੇ ਸਾਹਿਬਜ਼ਾਦਿਆਂ ਦੇ ਬੈਨਰ ਲਾਏ ਜਾਂਦੇ ਕਿ ਇਹ ਜਿਹੜਾ ਦੌਰ ਦੇ ਵਿੱਚੋਂ ਆਪਾਂ ਇਹ ਕਾਰਪੋਰੇਸ਼ਨ ਦੀਆਂ ਵੋਟਾਂ ਰੱਖੀਆਂ, ਇਹ ਦੌਰ ਦੇ ਨਾਲ ਨਾਲ ਸਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੀ ਯਾਦ ਆ, ਸਾਨੂੰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੀ ਯਾਦ ਆ। ਇਹ ਇਹ ਵੇਖੋ, ਮੇਰਾ ਖੁਦ ਦਾ ਓਪੀਨੀਅਨ ਆ ਕਿ ਜਿੱਥੇ ਜਲਸੇ ਕੱਢ ਰਹੇ ਨੇ, ਢੋਲ ਵਜਾ ਰਹੇ ਨੇ, ਥਾਂ ਥਾਂ 'ਤੇ ਜਾ ਕੇ ਐਂਟਰਟੇਨਮੈਂਟ ਹੋ ਰਿਹਾ, ਠੀਕ ਹੈ, ਕਈਆਂ ਥਾਵਾਂ 'ਤੇ ਸਿੰਗਰ ਸੱਦੇ ਜਾ ਰਹੇ ਨੇ ਵੋਟਾਂ ਵਾਸਤੇ, ਅਤੇ ਕੀ ਗੱਲ ਜਦੋਂ ਸ਼ਹਾਦਤਾਂ ਦਾ ਮਤਲਬ ਕਿ ਦੌਰ ਆਉਂਦਾ ਵਾ, ਉਸ ਵਕਤ ਕਿਉਂ ਨਹੀਂ ਏਡੇ ਏਡੇ ਵੱਡੇ ਜਲਸੇ ਹੁੰਦੇ? ਉਦੋਂ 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 ਕਿਉਂ ਨਹੀਂ ਘਰ ਘਰ ਜਾ ਕੇ ਸੁਨੇਹਾ ਆਉਂਦਾ ਕਿ ਵੀ ਅਸੀਂ ਛੋਟੇ ਸਾਹਿਬਜ਼ਾਦਿਆਂ ਦੇ ਬਦਲੇ ਹੀ ਅੱਜ ਸੁੱਖ ਦਾ ਸਾਹ ਲੈ ਰਹੇ ਹਾਂ? ਕਿ ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਸ਼ਹਾਦਤਾਂ ਯਾਦ ਆਉਂਦੀਆਂ? ਇਹ ਤਾਂ ਸਾਰਾ ਪੋਲੀਟੀਕਲ ਸਟੰਟ ਆ, ਪੋਲੀਟੀਕਲ ਏਜੰਡਾ। ਪੋਲੀਟੀਕਲ ਬੰਦਿਆਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ ਧਰਮ ਦੇ ਨਾਲ। ਸਾਡੇ ਵਰਗੇ ਮੂਰਖ ਬੰਦੇ ਇਹਨਾਂ ਦੇ ਨਾਲ ਤੁਰ ਪੈਂਦੇ ਆ, ਅਤੇ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਨੇ, ਜਾ ਕੇ ਅੱਗੇ ਅੱਗੇ ਜਾ ਕੇ ਨੱਚਦੇ ਨੇ, ਉਹਨਾਂ ਨੂੰ ਲੱਖ ਦੀ ਲਾਹਨਤ ਆ ਅਤੇ ਸ਼ਰਮ ਆਉਣੀ ਚਾਹੀਦੀ। ਸਾਡੇ ਜਿਹੜੇ ਪੰਜਾਬੀ ਨੇ ਲਾਈ ਲੱਗ ਨੇ। ਜੇਕਰ ਤੁਸੀਂ ਕਹੋ ਕਿ ਪੰਜਾਬੀ ਬੜੇ ਸਿਆਣੇ ਹੋ ਗਏ ਆ, ਸਿਆਣੇ ਬਿਲਕੁਲ ਨਹੀਂ ਹੈਗੇ ਇਹ। ਜੇਕਰ ਸਿਆਣੇ ਹੁੰਦੇ ਤੇ ਆਪਣੇ ਹੱਕਾਂ ਦੀ ਗੱਲ ਕਰਦੇ, ਸਮਝਾਉਂਦੇ। ਪਰ ਇਹ ਆਪਣੇ ਪੰਜਾਬੀ ਅੱਜ ਜਿਵੇਂ ਗੱਲ ਹੋ ਗਈ ਆ, ਦੋ ਚਾਰ ਦਿਨ ਪੂਰਾ ਐਂ ਮਤਲਬ ਕਿ ਮੁੱਦਾ ਚੁੱਕਣਗੇ ਗਰਮ, ਛੇਵੇਂ ਦਿਨ ਸ਼ਾਂਤ ਬਹਿ ਜਾਣਗੇ।
ਪਰ ਲੱਗਦਾ ਨਹੀਂ ਜਿੰਨੇ ਵੀ ਕੌਂਸਲਰ ਇਸ ਦੇ ਵਿੱਚ ਇਲੈਕਟਡ ਕੀਤੇ ਗਏ ਨੇ, ਇਹਨਾਂ ਨੂੰ ਖੁਦ ਆਵਾਜ਼ ਚੁੱਕ ਕੇ ਭਗਵੰਤ ਮਾਨ ਤੱਕ ਆਵਾਜ਼ ਪਹੁੰਚਾਉਣੀ ਚਾਹੀਦੀ ਸੀ ਕਿ ਤਰੀਕ ਅੱਗੇ ਪਿੱਛੇ ਕਰ ਦਿਓ?
ਉਹ ਨਹੀਂ ਜੀ, ਇਹ ਉਹਨਾਂ ਨੂੰ ਆਪ ਨਹੀਂ ਪਤਾ ਕਿ ਵੀ ਇਹ ਜਿਹੜਾ ਸ਼ਹਾਦਤਾਂ ਦਾ ਦੌਰ ਉਹ ਹੈ ਕੀ ਆ। ਉਹ ਤਾਂ ਆਪ ਮੈਨੂੰ ਤਾਂ ਇਹੀ ਚੀਜ਼ ਲੱਗਦੀ ਹੈ ਕਿ ਜ਼ਿਆਦਾਤਰ ਕੌਂਸਲਰ ਉਸੇ ਸਰਕਾਰ ਦੇ ਬਣਦੇ ਜਿਹੜੀ ਸਰਕਾਰ ਉੱਪਰ ਹੋਵੇ, ਤੇ ਉੱਪਰੋਂ ਜਿਹੜਾ ਆਰਡਰ ਆਉਂਦਾ ਵਾ ਉਹੀ ਇਹਨਾਂ ਨੂੰ ਮੰਨਣਾ ਪੈਂਦਾ। ਤੇ ਜੇਕਰ ਉੱਪਰੋਂ ਆਰਡਰ ਆਇਆ ਕਿ ਵੀ ਇਸੇ ਇਸੇ ਮਹੀਨੇ ਤੁਸੀਂ ਇਹ ਇਹ ਜਿਹੜਾ ਮਤਲਬ ਕਿ ਇਲੈਕਸ਼ਨ ਕਰਾਉਣੀ ਹੈ ਕਾਰਪੋਰੇਸ਼ਨ ਦੀ, ਤੁਸੀਂ ਕਰਾਓ, ਤੇ ਉਹਨਾਂ ਨੂੰ ਹੁਕਮ ਇਹ ਮੰਨਣਾ ਪਏਗਾ ਕਿਉਂਕਿ ਉੱਪਰੋਂ ਸਾਰਾ ਸਿਸਟਮ ਚੱਲ ਰਿਹਾ। ਇਹ ਤਾਂ ਚਾਹੀਦਾ ਸੀ ਮਾਣਯੋਗ ਸੀ ਐਮ ਸਾਹਿਬ ਨੂੰ ਕਿ ਕਹਿੰਦੇ ਕਿ ਅਸੀਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਕੋਈ ਮਾਇਨੇ ਨਹੀਂ ਰੱਖਦੀਆਂ ਸ਼ਹਾਦਤਾਂ ਦੇ ਮਹੀਨਿਆਂ ਦੇ ਵਿੱਚ, ਅਸੀਂ ਬਾਅਦ ਚੋਂ ਵੀ ਕਰਾ ਲਾਂਗੇ। ਪਰ ਇਹਨਾਂ ਨੇ ਇਹ ਚੀਜ਼ ਨਹੀਂ ਕੀਤੀ। ਇਹਨਾਂ ਨੇ ਹਥੌੜੇ ਦੇ ਉੱਤੇ ਗਰਮ ਸੀਗਾ ਹਥੌੜਾ, ਇਹਨਾਂ ਨੇ ਮਾਰ ਦਿੱਤਾ, ਕਿਉਂਕਿ ਪਿੱਛੋਂ ਸਰਪੰਚੀ ਦੀਆਂ ਇਲੈਕਸ਼ਨ ਆਈਆਂ, ਹੋਰ ਇਲੈਕਸ਼ਨ ਆਈਆਂ, ਕਿ ਹੁਣ ਮਤਲਬ ਕਿ ਕੰਮ ਗਰਮ ਹੈ ਤੇ ਮਾਰ ਦਿਓ ਜੀ।
ਧੰਨਵਾਦ। ਸੋ ਬਿਲਕੁਲ ਕਹਿ ਲਈਏ ਕਿ ਇੱਕੀ ਤਰੀਕ ਨੂੰ ਐਮਸੀ ਦੀਆਂ ਚੋਣਾਂ ਹੋਣੀਆਂ ਨੇ, ਸਿੱਖ ਸਮਾਗਮ ਵੀ ਹੋਣਗੇ, ਹਰ ਕੋਈ ਟਰਾਲੀਆਂ ਸਜਾ ਕੇ ਵੱਡੀਆਂ ਵੱਡੀਆਂ ਸੰਗਤਾਂ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਰਵਾਨਾ ਵੀ ਹੁੰਦੇ ਨੇ, ਪਰ ਉਸ ਦਿਨ ਇਹ ਪ੍ਰੋਗਰਾਮ ਉਲੀਕਿਆ ਗਿਆ ਇਹਨਾਂ ਵੱਲੋਂ, ਇਹ ਇਲੈਕਸ਼ਨ ਦਾ ਦਿਨ ਰੱਖਿਆ ਗਿਆ। ਸੋ ਕਹਿ ਲਈਏ ਕਿ ਕਈ ਜਿਹੜੇ ਲੋਕ ਸਿਆਣੇ ਹੋਣਗੇ ਤਾਂ ਉਹ ਸ਼ਾਇਦ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਰਵਾਨਾ ਹੋਣਗੇ, ਪਰ ਜਿਹੜੇ ਮੰਦਬੁੱਧੀ ਨੇ ਮੰਦਬੁੱਧੀ ਨੇ ਜਾਂ ਜਿਨ੍ਹਾਂ ਨੂੰ ਸਮਝ ਨਹੀਂ ਹੈ ਜਾਂ ਜਿਨ੍ਹਾਂ ਨੂੰ ਸ਼ਹੀਦੀ ਪੰਦਰਵਾੜੇ ਦਾ ਨਹੀਂ ਪਤਾ, ਉਹ ਸ਼ਾਇਦ ਇਲੈਕਸ਼ਨ ਦੇ ਵਿੱਚ ਆਪਣੀ ਸ਼ਮੂਲੀਅਤ ਕਰਨ ਜਾ ਸਕਦੇ ਨੇ। ਦੇਖਦੇ ਹਾਂ ਕਿ ਆਖਰ ਕਦੋਂ ਤੱਕ ਇਹ ਵਤੀਰਾ ਸਰਕਾਰ ਦਾ ਇਸੇ ਤਰੀਕੇ ਨਾਲ ਰਹੇਗਾ, ਕਿਉਂਕਿ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਚਾਰ ਜੂਨ ਨੂੰ ਐਮਪੀ ਦੀਆਂ ਚੋਣਾਂ ਦਾ ਰਿਜ਼ਲਟ ਕੱਢਿਆ ਗਿਆ, ਉਦੋਂ ਵੀ ਘੱਲੂਘਾਰਾ ਸੀਗਾ। ਹੁਣ ਜੇਕਰ ਸ਼ਹੀਦੀ ਪੰਦਰਵਾੜੇ ਦੀ ਗੱਲ ਕਰ ਲਾਂ ਤਾਂ ਇਹ ਇੱਕੀ ਤਰੀਕ ਰੱਖੀ ਗਈ ਹੈ, ਜਿਸ ਦੇ ਵਿੱਚ ਕਈ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਗਿਆ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Daily Desk tv ਦੇ ਲਈ ਅੰਮ੍ਰਿਤਸਰ।